17 ਕੌਂਸਲਰਾਂ ਵੱਲੋਂ ਬੇਭਰੋਸਗੀ ਮਤੇ ਤੇ ਜਿਹੜਾ ਪਾਇਆ ਗਿਆ ਸੀ, ਉਸ ਤੇ ਸਾਈਨ ਜਿਹੜੇ ਕੀਤੇ ਗਏ ਨੇ। ਤਸਵੀਰਾਂ, ਅਸੀਂ ਨਗਰ ਕੌਂਸਲ ਕਮੇਟੀ ਦੇ ਵਿੱਚ ਖੜ੍ਹੇ ਹਾਂ ਇਸ ਟਾਈਮ, ਕਿਉਂਕਿ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਸੀਨੀਅਰ ਮੀਤ ਪ੍ਰਧਾਨ ਅਮਰਜੀਤ ਕੌਰ ਤੇ ਮੀਤ ਪ੍ਰਧਾਨ ਨੇ ਜਿਹੜੇ ਜਸਦੀਪ ਸਿੰਘ ਖੰਨਾ ਨੇ, ਤੇ ਇਸ ਕਮਰੇ ਦੇ ਵਿੱਚ ਨੇ ਜਿਹੜੇ ਪ੍ਰਧਾਨ, ਤੁਹਾਨੂੰ ਕਮਰਾ ਦਿਖਾ ਰਹੇ ਸੀ ਪ੍ਰਧਾਨ ਦਾ, ਭਾਵੇਂ ਕਿ ਉਹ ਅੱਜ ਨਹੀਂ ਨਜ਼ਰ ਕਮਰੇ 'ਚ ਹੈਗੇ, ਪਰ ਪੱਖੇ ਨੇ ਜਿਹੜੇ ਉਹ ਲਾਈਟਾਂ ਨੇ ਉਹ ਬਿਲਕੁਲ ਚੱਲਦੀਆਂ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆ ਰਹੀਆਂ ਨੇ। ਕਿਉਂ ਇਸ ਤੇ ਅਸੀਂ ਸਭ ਤੋਂ ਵੱਧ ਜਿਹੜੀ ਜਾਣਕਾਰੀ ਲਵਾਂਗੇ, ਜਿਹੜਾ ਇਹ ਮਤਾ ਪਾਇਆ ਗਿਆ ਕੌਂਸਲਰਾਂ ਵੱਲੋਂ, ਕਾਰਜ ਸਾਧਕ ਅਫਸਰ ਨੇ ਜਿਹੜੇ ਗੁਰਚਰਨ ਸਿੰਘ ਤੋਂ ਜਾਣਕਾਰੀ ਹਾਸਲ ਕਰਾਂਗੇ ਵੀ ਜਿਹੜਾ ਇਹ ਮਤਾ ਕੌਂਸਲਰਾਂ ਵੱਲੋਂ ਪਾਇਆ ਗਿਆ, ਇਹਦਾ ਕੀ ਪ੍ਰੋਸੈਸ ਹੁੰਦਾ, ਕੀ ਇਹ ਸਰਕਾਰ ਨੂੰ ਜਾਵੇਗਾ ਜਾਂ ਐਸਡੀਐਮ ਨਾਭਾ ਨੂੰ ਜਾਵੇਗਾ ਜਾਂ ਡੀਸੀ ਪਟਿਆਲਾ ਨੂੰ ਜਾਵੇਗਾ ਜਾਂ ਲੋਕਲ ਬਾਡੀ ਨੂੰ ਜਾਵੇਗਾ, ਕਿੰਨੇ ਦਿਨ ਦਾ ਇਹਦਾ ਪ੍ਰੋਸੈਸ ਆ ਜਿਹੜਾ ਉਹ ਪ੍ਰੋਸੈਸ, ਕਿੰਨੇ ਦਿਨ ਦਾ ਟਾਈਮ ਜਿਹੜਾ ਦਿੱਤਾ ਗਿਆ। ਪ੍ਰਧਾਨ ਨੇ ਜਿਹੜੇ ਨਗਰ ਕੌਂਸਲ ਨਾਭਾ ਦੇ ਸੁਜਾਤਾ ਚਾਵਲਾ, ਉਹ ਆਪਦਾ ਬਹੁਮਤ ਕਦੋਂ ਸਾਬਤ ਕਰਨਗੇ, ਕਿਸ ਵੱਲੋਂ ਚਿੱਠੀ ਜਾਵੇਗੀ ਉਹਨਾਂ ਨੂੰ, ਕਦੋਂ ਮੀਟਿੰਗ ਸੱਦੀ ਜਾਵੇਗੀ, ਹੈ ਨਾ? ਤੇ ਪ੍ਰਧਾਨ ਦਾ ਸੀਟ ਤੇ ਬੈਠਣਾ ਵੀ ਬਹੁਤ ਜ਼ਰੂਰੀ ਹੈ, ਕਿਉਂ ਨਾਭਾ ਸ਼ਹਿਰ ਆ, ਨਾਭਾ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਕੰਮ ਆ, ਚਾਹੇ ਕਿ ਉਹ ਸਫਾਈ ਨੂੰ ਲੈ ਕੇ ਹੋਵੇ, ਹੈ ਨਾ, ਸਫਾਈ ਨੂੰ ਲੈ ਕੇ ਜਾਂ ਹੋਰ ਕੋਈ ਕੰਮਕਾਰ ਹੋਣ, ਉਹ ਅਸੀਂ ਕਾਰਜ ਸਾਧਕ ਅਫਸਰ ਨੇ ਗੁਰਚਰਨ ਸਿੰਘ ਨਾਭਾ ਦੇ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਤੋਂ ਜਾਣਕਾਰੀ ਅਸੀਂ ਜ਼ਰੂਰ ਲਵਾਂਗੇ, ਕਿਉਂਕਿ ਉਹ ਦੱਸ ਸਕਦੇ ਨੇ ਵੀ ਜਿਹੜਾ ਕੱਲ੍ਹ ਮਤਾ 26 ਤਰੀਕ ਨੂੰ ਕੌਂਸਲਰਾਂ ਵੱਲੋਂ ਪਾਇਆ ਗਿਆ ਨਗਰ ਕੌਂਸਲ ਕਮੇਟੀ ਦੇ ਵਿੱਚ, ਜਾਂ ਮੀਟਿੰਗ ਹੁੰਦੀ ਆ ਜਾਂ ਘਰ ਘਰ ਸਾਈਨ ਕਰਾਏ ਗਏ ਨੇ ਜਾਂ ਕੌਂਸਲਰ ਇੱਥੇ ਪਹੁੰਚੇ ਨੇ। ਬਾਕੀ ਸਾਰੀ ਜਾਣਕਾਰੀ ਕਾਰਜ ਸਾਧਕ ਅਫਸਰ ਨਾਭਾ ਤੋਂ ਲਵਾਂਗੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਕਾਰਜ ਸਾਧਕ ਅਫਸਰ, ਜਿਹੜਾ ਕੱਲ੍ਹ ਦਾ ਮਤਾ ਕੌਂਸਲਰਾਂ ਵੱਲੋਂ ਪਾਇਆ ਗਿਆ, ਤੁਹਾਨੂੰ ਦਿੱਤਾ ਗਿਆ ਉਹ ਮਤਾ, ਇਸ ਬਾਰੇ ਕੀ ਪ੍ਰੋਸੈਸ ਕੀ ਹੈ ਇਸ ਬਾਰੇ?
ਦੇਖੋ ਜੀ, ਉਹ ਮਤਾ ਨਹੀਂ ਹੈਗਾ, ਫਿਲਹਾਲ ਤਾਂ ਆਪਾਂ ਨੂੰ ਦਰਖਾਸਤ ਦਿੱਤੀ ਹੈ। ਮਤੇ ਦੀ ਪ੍ਰੋਸੈਸਿੰਗ ਹੈ ਜਿਹੜੀ, ਉਹ ਆਪਣੇ ਪ੍ਰਧਾਨ ਜੀ ਕਰਨਗੇ। ਜਿੱਦਾਂ ਕਿ ਉਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਕੌਨਫੀਡੈਂਸ ਸਾਬਤ ਕਰਨ ਆਪਣਾ ਪ੍ਰਧਾਨ ਜੀ, ਤੇ ਅਗਲਾ ਪ੍ਰੋਸੈਸ ਉਹਦਾ ਇਹ ਹੈ, ਮੇਰੇ ਵੱਲੋਂ ਪ੍ਰਧਾਨ ਜੀ ਨੂੰ ਚਿੱਠੀ ਜਾਊਗੀ ਆਪਦਾ ਕੌਨਫੀਡੈਂਸ ਸਾਬਤ ਕਰਨ ਦੇ ਲਈ, ਜਿਹੜਾ ਕਿ ਅਸੀਂ ਉਹਨਾਂ ਨੂੰ 14 ਦਿਨ ਦਾ ਸਮਾਂ ਦੇਵਾਂਗੇ। 14 ਦਿਨ ਦੇ ਵਿੱਚ ਵਿੱਚ ਉਹਨਾਂ ਨੇ ਮੀਟਿੰਗ ਰੱਖ ਕੇ ਆਪਣਾ ਕੌਨਫੀਡੈਂਸ ਸਾਬਤ ਕਰਨਾ।
ਬਿਲਕੁਲ, ਜਿਹੜੀ ਇਹ ਸਭ ਚਿੱਠੀ ਤੁਹਾਨੂੰ ਦਿੱਤੀ ਗਈ ਆ, ਉਹਦੇ ਵਿੱਚ ਕੀ ਕੀ ਲਿਖਿਆ ਗਿਆ, ਕਿੰਨੇ ਕੌਂਸਲਰ ਨੇ ਉਹਦੇ ਵਿੱਚ, ਕੀ ਸਿਸਟਮ ਉਹਦਾ?
ਜਿਹੜੀ ਮੀਟਿੰਗ, ਜਿਹੜੀ ਐਪਲੀਕੇਸ਼ਨ ਦਿੱਤੀ ਆ, ਉਹਦੇ ਤੇ 17 ਜਣਿਆਂ ਦੇ ਸਾਈਨ ਨੇ ਤੇ ਉਹ ਫਿਰ ਉਹਦੇ ਅਕੋਰਡਿੰਗਲੀ ਹੁਣ ਅਸੀਂ ਚਿੱਠੀ ਬਣਾ ਰਹੇ ਹਾਂ। ਬਸ ਪ੍ਰਧਾਨ ਸੁਜਾਤਾ ਚਾਵਲਾ ਜੀ ਨੂੰ ਅਸੀਂ ਜਲਦੀ ਉਹ ਜਿਹੜੀ ਚਿੱਠੀ ਹੈ ਭੇਜ ਦਿੰਦੇ ਹਾਂ।
ਇਹ ਕਿੰਨੇ ਦਿਨ ਦਾ ਪ੍ਰੋਸੈਸ ਹੁੰਦਾ? ਕਿਉਂਕਿ ਸਰਕਾਰ ਮੌਜੂਦਾ ਸਰਕਾਰ ਆ, ਤੁਹਾਨੂੰ ਵੀ ਸਰਕਾਰ ਦੇ ਨਾਲ ਚੱਲਣਾ ਪਊਗਾ ਨਾ?
ਜੀ, ਦੇਖੋ, ਅਕੋਰਡਿੰਗ ਟੂ ਰੂਲ ਪ੍ਰਧਾਨ ਜੀ ਨੇ ਕੱਲ੍ਹ ਜਿਵੇਂ ਉਹਨਾਂ ਨੇ ਚਿੱਠੀ ਦਿੱਤੀ ਆ ਤਾਂ ਕੱਲ੍ਹ ਤੋਂ ਉਹਨਾਂ ਦੇ 14 ਦਿਨ ਸ਼ੁਰੂ ਹੋ ਗਏ। 14 ਦਿਨ ਦੇ ਵਿੱਚ ਵਿੱਚ ਮੀਟਿੰਗ ਉਹਨਾਂ ਨੇ ਆਪਣੀ ਰੱਖਣੀ ਹੈ ਕੌਨਫੀਡੈਂਸ ਸਾਬਤ ਕਰਨ ਦੇ ਲਈ।
ਬਿਲਕੁਲ, 8 ਤਰੀਕ ਤੱਕ ਮੀਟਿੰਗ ਉਹਨਾਂ ਨੂੰ ਕਰਨੀ ਪਊਗੀ।
ਜੀ।
ਤੇ ਉਸ ਤੋਂ ਬਾਅਦ ਜੇ ਕੋਈ ਮੀਟਿੰਗ ਨਹੀਂ ਹੁੰਦੀ, 8-9 ਤਰੀਕ ਜਾਂ 8 ਅਗਸਤ ਜਾਂ 9 ਅਗਸਤ ਤੱਕ ਮੀਟਿੰਗ ਨਹੀਂ ਹੁੰਦੀ, ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਪਾਓਗੇ?
ਉਸ ਤੋਂ ਬਾਅਦ ਜੀ ਜਿਹੜੇ ਕਾਉਂਸਲਰ ਸਾਹਿਬਾਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ, ਉਹਨਾਂ ਦੀ ਓਪਰਚੁਨਿਟੀ ਸ਼ੁਰੂ ਹੋਊਗੀ। ਉਹ ਆਪਣੀ ਮੀਟਿੰਗ ਰੱਖ ਕੇ ਇਹਨਾਂ ਦੇ ਖਿਲਾਫ ਬੇਭਰੋਸਗੀ ਦਾ ਮਤਾ ਹੈ ਜਿਹੜਾ ਉਹਨੂੰ ਫੁੱਲ ਫਲੈਜ ਕਰਨਗੇ।
ਬਿਲਕੁਲ, ਇਹ 14 ਦਿਨ ਤੋਂ ਬਾਅਦ ਹੋਊਗਾ ਕਿ ਉਸ ਤੋਂ ਪਹਿਲਾਂ ਹੋਊਗਾ?
14 ਦਿਨ ਤੋਂ ਬਾਅਦ ਜੀ।
ਕਈ ਵਾਰੀ ਪ੍ਰਧਾਨ ਛੁੱਟੀ ਤੇ ਚਲੇ ਜਾਂਦੇ ਨੇ ਵੀ ਅਸੀਂ ਛੁੱਟੀ, ਲੰਬੀ ਛੁੱਟੀ ਲੈ ਜਾਂਦੇ ਹਾਂ, 4 ਮਹੀਨੇ ਚੋਣਾਂ ਦੇ ਵਿੱਚ ਰਹਿ ਚੁੱਕੇ ਨੇ ਉਹ ਸਭ ਹੈ ਨਾ, ਤੇ ਲੰਬੀ ਛੁੱਟੀ ਜਾਣ ਤੋਂ ਬਾਅਦ ਇਹ ਜਿਹੜਾ ਉਹਨਾਂ ਦੀ ਪ੍ਰਧਾਨਗੀ ਇਸੇ ਤਰ੍ਹਾਂ ਜਾਰੀ ਰਹੂਗੀ?
ਨਹੀਂ ਜੀ, ਜਦੋਂ ਛੁੱਟੀ ਤੇ ਚਲੇ ਗਏ ਤਾਂ ਵਾਈਸ ਪ੍ਰੈਜ਼ੀਡੈਂਟ ਨੇ ਜਿਹੜੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਜੀ ਨੇ, ਮੈਡਮ ਸਾਨੀ ਜੀ, ਉਹ ਸਾਡੇ ਪ੍ਰਧਾਨ ਬਣ ਜਾਣਗੇ ਇਮੀਡੀਏਟਲੀ।
ਤੇ ਇਹਦੇ ਵਿੱਚ ਉਸ ਤੋਂ ਬਾਅਦ ਫਿਰ ਕੋਈ VOTING ਵਗੈਰਾ, ਕੋਈ ਮੀਟਿੰਗ ਹੁੰਦੀ ਹੈ? ਜਿਹੜੀ 14 ਦਿਨ ਦਾ ਤੁਸੀਂ ਪ੍ਰੋਸੈਸ ਸਾਨੂੰ ਦੱਸਿਆ ਤੁਸੀਂ ਵੀ ਜੇਕਰ ਛੁੱਟੀ ਤੇ ਚਲੇ ਜਾਂਦੇ ਨੇ ਤਾਂ ਜਿਹੜੇ ਵਾਈਸ ਪ੍ਰਧਾਨ ਨੇ ਸਾਨੀ ਮੈਡਮ ਪ੍ਰਧਾਨ ਦੀ ਸੀਟ ਤੇ ਬੈਠਣਗੇ ਉਹ?
ਜੀ ਬਿਲਕੁਲ, ਬਟ ਉਹ ਜਿਹੜਾ ਪ੍ਰੋਸੈਸ ਹੈ ਉਹ ਕੰਟੀਨਿਊ ਚੱਲਦਾ ਰਹੂਗਾ, ਉਹ ਇਹਨਾਂ ਦੇ ਛੁੱਟੀ ਜਾਣ ਨਾਲ ਇਹ ਸਮਾਪਤ ਨਹੀਂ ਹੋਊਗਾ।
ਬਿਲਕੁਲ। ਇੱਕ ਗੱਲ ਹੋਰ ਵੀ ਸਾਨੂੰ ਦੱਸੋ ਇਸ ਬਾਰੇ, ਜਿਹੜਾ ਤੁਸੀਂ ਦੱਸਿਆ ਵੀ ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋ ਗਈ, 4 ਮਹੀਨੇ ਨੇ, ਕਿਉਂ ਇਸ ਦੇ ਨਾਲ ਜਿਹੜਾ ਤੁਸੀਂ ਦੱਸਿਆ ਵੀ ਚਿੱਠੀ ਕੱਢੀ ਗਈ ਆ ਸਾਰੇ ਕੌਂਸਲਰਾਂ ਵੱਲੋਂ, ਕਮੇਟੀ ਤੇ ਕੀ ਅਸਰ ਹੋਊਗਾ, ਹੋਰ ਕੰਮਕਾਰਾਂ ਤੇ ਕੀ ਅਸਰ ਪਵੇਗਾ ਇਹਦਾ?
ਨਹੀਂ, ਇੱਦਾਂ ਦੀ ਕੋਈ ਦਿੱਕਤ ਨਹੀਂ ਆਉਣੀ। ਜੇ ਦਿੱਕਤ ਕੋਈ ਸਾਡੇ ਕੋਲੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਾਂ ਵਾਈਸ ਪ੍ਰੈਜ਼ੀਡੈਂਟ ਦੀ ਸੀਟ ਖਾਲੀ ਹੁੰਦੀ, ਫਿਰ ਸਾਨੂੰ ਜ਼ਰੂਰ ਦਿੱਕਤ ਆਉਣੀ ਸੀ, ਚੋਣ ਕਰਵਾਉਣੀ ਸੀ। ਬਟ ਇਮੀਡੀਏਟਲੀ ਜੇ ਕੋਈ ਇੱਦਾਂ ਦੀ ਆਉਂਦਾ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ ਤਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਾਡੇ ਪ੍ਰੈਜ਼ੀਡੈਂਟ ਦੀ ਸੀਟ 'ਤੇ ਕੰਮ ਕਰਨਗੇ।
ਬਿਲਕੁਲ, ਇੱਕ ਗੱਲ ਤਾਂ ਮੰਨਦੇ ਹੋ ਵੀ ਪੰਕਜ ਪੱਪੂ ਸਫਾਈ ਦੇ ਲਈ ਦਿਨ ਰਾਤ ਇੱਕ ਕੀਤੀ ਹੋਈ ਸੀ ਉਹਦੀ?
ਹਾਂਜੀ, ਮਿਹਨਤ ਕੀਤੀ ਵੀ ਸੀ, ਕਾਫੀ ਮਿਹਨਤ ਕਰਦੇ ਸੀ।
ਉਹਦਾ ਅਸਰ ਤਾਂ ਕਿਤੇ ਨਾ ਕਿਤੇ ਪਊਗਾ ਨਾ?
ਜ਼ਰੂਰ ਪਊਗਾ ਜੀ। ਚਲੋ ਅਸੀਂ ਉਸ ਅਸਰ ਨੂੰ, ਪਬਲਿਕ ਨੂੰ ਅਸੀਂ ਦਿੱਕਤ ਨਹੀਂ ਆਉਣ ਦਿੰਦੇ। ਬੈਠੇ ਹਾਂ ਅਸੀਂ ਇੱਥੇ ਲੋਕਲੀ ਹਾਂ ਤੇ SI ਸਾਹਿਬ ਵੀ ਸਾਡੇ, ਕੋਈ ਗੱਲ ਨਹੀਂ, ਅਸੀਂ ਸਾਰੇ ਜਣੇ ਰਲ ਮਿਲ ਕੇ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਹੀਂ ਆਉਣ ਦਿਆਂਗੇ।
ਕਈ ਵਾਰੀ ਸਫਾਈ ਪੱਖੋਂ ਵੀ ਹਾਲਾਤ ਨੇ ਜਿਹੜੇ ਸ਼ਹਿਰ ਦੇ ਵਿਗੜ ਸਕਦੇ ਨੇ ਕਿਤੇ?
ਨਹੀਂ ਜੀ, ਇਸ ਤਰ੍ਹਾਂ ਦੀ ਦਿੱਕਤ ਅਸੀਂ ਨਹੀਂ ਪੇਸ਼ ਹੋਣ ਦਿਆਂਗੇ।
ਕਿਉਂਕਿ ਜਿਹੜਾ ਸਫਾਈ ਦਾ ਪ੍ਰੋਸੈਸ ਸੀ, ਤੁਹਾਡੀ ਰਿਹਾਇਸ਼, ਤੁਹਾਡੀ ਕੋਠੀ, ਸਰਕਾਰੀ ਕੋਠੀ ਤੋਂ ਚੱਲਦਾ ਸੀ ਨਾ, ਹੁਣ ਕੋਈ ਉੱਥੇ ਹੋਰ ਬੰਦਾ ਅਪੁਆਇੰਟ ਕਰੋਗੇ ਜਾਂ ਕਿਸ ਤਰ੍ਹਾਂ ਹੋਊਗਾ?
ਨਹੀਂ ਜੀ, ਉੱਥੇ ਸਾਡੀ ਸਿਰਫ ਮਸ਼ੀਨਰੀ ਸੀਗੀ, ਕੋਈ ਇਹੀ ਜਿਹੀ ਗੱਲ ਨਹੀਂ। ਮਸ਼ੀਨਰੀ ਸਾਡੀ ਹੁਣ ਵੀ ਉੱਥੇ ਹੀ ਖੜੂਗੀ, ਕਿਉਂਕਿ ਸਾਡੇ ਕਾਫੀ ਮਸ਼ੀਨਰੀ ਹੈ ਜਿਹੜੀ ਚਾਰਜ ਹੁੰਦੀ ਹੈ ਲਾਈਟ ਨਾਲ, ਉਹ ਫਿਰ ਚਾਰਜਿੰਗ ਪੁਆਇੰਟ ਉੱਥੇ ਹੀ ਲੱਗੇ ਹੋਏ ਨੇ। ਉਹਨੂੰ ਨਵੇਂ ਸਿਰੇ ਅਸੀਂ ਨਹੀਂ ਕਿਸੇ ਪੱਟ ਕੇ ਲਾ ਸਕਦੇ, ਉੱਥੋਂ ਚਾਰਜ ਉੱਥੋਂ ਹੀ ਕਰਾਂਗੇ ਮਸ਼ੀਨਰੀ ਸਾਡੀ।
ਕਿੰਨੇ ਕੁ ਮਹੀਨੇ ਨੇ ਜਿਹੜੇ ਚੋਣਾਂ ਦੇ ਵਿੱਚ, ਨਗਰ ਕੌਂਸਲ ਦੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇ, ਕਦ ਕਦ ਡਿਊ ਕਦ ਨੇ?
ਡਿਊ ਜੀ ਐਕਚੁਅਲ ਫਿਗਰ ਤਾਂ ਨਹੀਂ ਮੇਰੇ ਧਿਆਨ 'ਚ, ਸ਼ਾਇਦ ਮਾਰਚ ਹੈ, ਮਾਰਚ 'ਚ ਡਿਊ ਨੇ।
ਫਰਵਰੀ ਮਾਰਚ?
ਹਾਂਜੀ ਹਾਂਜੀ, ਫਰਵਰੀ ਮਾਰਚ।
ਫਰਵਰੀ ਮਾਰਚ। ਹਾਂ, ਬਿਲਕੁਲ, ਕਾਰਜ ਸਾਧਕ ਅਫਸਰ ਨਾਭਾ ਗੁਰਚਰਨ ਸਿੰਘ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਉਹਨਾਂ ਨੇ ਬਿਲਕੁਲ ਸਪਸ਼ਟ ਕਿਹਾ ਕਿ ਪ੍ਰਧਾਨ ਨੂੰ ਇੱਕ ਅਸੀਂ ਅੱਜ ਲੈਟਰ ਕੱਢ ਦੇਣਾ, ਉਹ ਆਪਦਾ ਬਹੁਮਤ ਸਾਬਤ ਕਰਨਗੇ ਤੇ ਉਸ ਤੋਂ ਬਾਅਦ ਕਾਫੀ ਪ੍ਰੋਸੈਸ ਆ ਜਿਹੜਾ ਜੇ ਉਦੋਂ ਤੱਕ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਨੇ ਮੈਡਮ ਸਾਹਨੀ, ਉਹ ਕੰਮਕਾਜ ਦੇਖਣਗੇ, ਪਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕਹਿੰਦੇ ਸਫਾਈ ਪੱਖੋਂ ਤਾਂ ਮੁਸ਼ਕਲ ਨਹੀਂ ਆਉਣ ਦਿੱਤੀ। ਇੱਕ ਗੱਲ ਤਾਂ ਜ਼ਰੂਰ ਇਹਨਾਂ ਨੇ ਕਹੀ ਹੈ ਵੀ ਜੋ ਪੰਕਜ ਪੱਪੂ ਵੱਲੋਂ ਸਫਾਈ ਦੇ ਕੰਮ ਤੀ ਜਿਹੜੇ ਉਹ ਦਿਨ ਰਾਤ ਮਿਹਨਤ ਕਰਕੇ ਜ਼ਰੂਰ ਕੀਤੇ ਜਾ ਰਹੇ ਤੇ ਪਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕਹਿੰਦੇ ਕੋਈ ਦਿੱਕਤ ਤਾਂ ਨਹੀਂ ਆਉਣ ਦੇਵਾਂਗੇ।